ਵੀ ਇੱਕ ਤਰੀਕ ਨੂੰ ਕਹਿੰਦੇ ਮਲੇਰਕੋਟਲੇ ਦੇ ਵਿੱਚ ਉਹ ਦੁਨੀਆ ਨੂੰ ਭੱਬਾ ਮੰਮੇ ਅਣਕ ਕੱਕਾ ਡਾਣਾ ਭਮੱਕੜ ਨਿਕਲਦੇ ਵਿਖਾਵਾਂਗੇ। ਆਓ ਕਹਿੰਦੇ ਅੱਜ ਇੱਥੇ ਚਰਚੇ ਮਈ ਤੌਰ ਤੇ ਸੁੱਚਾ ਦੇ ਮੱਲ ਸੀ ਉਸਤਾਦ ਜੀ, ਲੋਕਾਂ ਦਾ ਸ਼ਾਜੀ, ਫਕੀਰ ਸੇਣ ਦਾ ਬੇਟਾ ਤੇ ਤੁਹਾਡਾ ਭਾਣਜਾ।
ਇਹ ਸ਼ਹਿਜ਼ਾਦਾ ਖੇਡ ਕਬੱਡੀ ਦਾ, ਇਹ ਖਿਡਾਰੀ ਵਧੀਆ, ਇਨਸਾਨ ਉਸ ਤੋਂ ਵੀ ਵਧੀਆ, ਦੁਨੀਆ ਪਿਆਰ ਕਰਦੀ। ਜਦੋਂ ਕੈਨੇਡਾ ਕੱਪ ਦਾ ਬੈਸਟ ਆਇਆ, ਹਰ ਨੰਬਰ ਲਈ ਤਾੜੀਆਂ ਮਾਰੀਆਂ ਲੋਕਾਂ ਨੇ। ਲੋਕ ਚਾਹੁੰਦੇ ਸਨ ਵੀ ਸ਼ਾਜੀ ਬੈਸਟ ਨਿਕਲ ਜੇ। ਤਾਂ ਸ਼ਾਜੀ ਦੀ ਰੇਡ, ਅਰਸ਼ ਡੀਟੀ ਕਰ ਲਿਓ ਕੋਈ ਸਭ ਆ। ਸੁਰ ਸਿੰਘ ਵਾਲਾ ਇੱਕੀ ਹਜ਼ਾਰ ਦੀਆਂ ਤਿੰਨ ਕਬੱਡੀ ਹਰਫ ਚੀਮਾ ਤੇ ਗੁਲਾਬ ਸਿੱਧੂ ਵੱਲੋਂ ਆ ਸੁਰ ਸਿੰਘ ਵਾਲਾ ਅੰਬਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਆ ਬੱਲੇ ਬੱਲੇ ਹੋਈ ਪਈ ਫਰਿਆਲ ਜਾਂ ਕਿ ਯੋਧਾ ਕਾਲਾ ਸਿੰਘਾਂ ਵਾਲਾ ਸਨੀ, ਆ ਧੁਲੇਤੇ ਵਾਲਾ ਹੈਰੀ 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 ਆ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ। ਕਬੱਡੀ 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 ਕਬੱਡੀ
ਤਾੜੀ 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 ਤਾੜੀ। ਉਹ ਬਰਨਾਲਾ ਗੂੰਜ ਉੱਠਿਆ, ਬਰਨਾਲਾ ਗੂੰਜ ਉੱਠ ਤੋਂ ਵੀਰ ਨੇ ਮਾਨਾ ਯਾਰੀ ਹੈ ਰੁਪਿੰਦਰਾ, ਲਾ ਦਿਓ ਫਿਕਰ, ਰੁਪਿੰਦਰਾ ਲਾ ਦਿਓ ਫਿਕਰ। ਉਸਤਾਦ ਜੀ ਇੱਕ ਵਾਰੀ ਦਿਓ ਹੌਸਲਾ ਮੁੰਡੇ ਨੂੰ।
ਲਓ ਇੱਕੀ ਹਜ਼ਾਰ ਦੀ ਇੱਕ ਸਫਲ ਪੈ ਗਈ, ਦੋ ਹੋਰ ਬਣ ਗਏ ਅੰਬੇ ਦੀਆਂ। ਹਰਫ ਚੀਮਾ ਤੇ ਗੁਲਾਬ ਸਿੱਧੂ। ਇੱਧਰ ਵੀ ਗਿਆਰਾਂ ਹਜ਼ਾਰ ਦੀਆਂ ਤਿੰਨ ਜੱਫੇ ਹੋਣਗੇ। ਆ ਚੋਲੇ ਵਾਲਾ ਅਰਸ਼ ਕੋਸ਼ਿਸ਼ ਕਰਦਾ ਹੋਇਆ, ਹਟ ਜੋ ਪਾਸੇ। ਹੁਣ ਮੁੰਡਾ ਹੋਊ ਹਵਾ ਵਾਈ ਕਿ ਨਹੀਂ? ਲੈ ਵੀ ਚਿੱਤਪਾਲ ਸਿਆ, ਗੱਲ ਤੇ ਗੱਲ ਗੱਲ ਖਾਓ। ਸਾ ਕੁਲਵੰਤ ਸਿੰਘ ਦਾ ਪੁੱਤਰ।
ਉਧਰ ਕਹਿੰਦੇ ਪ੍ਰਦੀਪ ਜੀ ਦਾ ਧੰਨਵਾਦ ਹੈ, ਜੌਂਟੀ ਕਹਿੰਦਾ ਗੱਡ ਕੇ ਧੰਨਵਾਦ ਕਰਦੇ ਹੋ ਪ੍ਰਦੀਪ ਹੋਣੀ ਵੀਰ ਨੇ। ਉਧਰ ਮੋਨੂ ਵੀਰ ਯਾਰੀ ਗੁਲਾਬ ਦੇ ਨਾਲ। ਉਸਤਾਦ ਜੀ ਕਹਿ ਦੋ ਅੰਬਾ।
ਇੱਕੀ ਹਜ਼ਾਰ ਦਾ ਫਰਵਰੀ ਨੂੰ ਬੱਦੋਲ ਦੇ ਵਿੱਚ ਵੀ ਰੌਣਕਾਂ ਲੱਗਣਗੀਆਂ। ਵੀਰੇ ਹੁਣੀ ਸੱਦਾ ਦੇ ਰਹੇ ਨੇ। ਲਾ ਹਰਮਨ ਬੁਲਟ ਦੀ ਰੇਡ ਪੈਂਦੀ ਹੋਈ ਤੇ ਕਰਦਾ ਹੋਇਆ ਗੱਲ।
ਆਓ ਸਾਹਮਣੇ ਕਹਿੰਦੇ ਹਰਮਨ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਵਾਲਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਆ ਗਿਆ ਅਮਰਜੀਤ ਸਿੰਘ, ਸਾਰ ਵਰਗਾ ਕਬੱਡੀ ਖਿਡਾਰੀ ਹੈ, ਝੋਟੇ ਜਿੰਨੀ ਜਾਨ ਦਾ ਮਾਲਕ ਹੈ। ਆ ਕਰਾਉਂਦਾ ਬਹਿ ਬਹਿ ਵੱਜੂ ਫਿਰ ਇੱਕ ਦੇ ਵਿੱਚ ਹੁੰਦੀ ਹੋਈ ਬੱਲੇ ਬੱਲੇ। ਧੁਲੇਤੇ ਵਾਲਾ ਹੈਰੀ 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 ਹੈਰੀ, ਹੁਣ ਜੱਫਾ ਲਾਉਣ ਦੀ ਕੋਸ਼ਿਸ਼ ਚੱਲਦੀ ਹੋਈ ਕਬੱਡੀ। Point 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 point
number ਕਹਿੰਦੇ
ਤਾੜੀਆਂ ਮਾਰ ਦੋ ਮੇਰੇ ਵੀਰੋ। ਨੱਬੇ ਹਜ਼ਾਰ
ਨੱਬੇ ਹਜ਼ਾਰ ਤੇ ਜਿਹੜਾ ਵੱਡਾ ਹਜੂਮ ਜੁੜਿਆ ਹੈ ਸਟੇਡੀਅਮ ਦੇ ਵਿੱਚ ਹੈ ਜੁੜਿਆ ਖੇਡ ਮੈਦਾਨ ਦੇ ਨਾਲ। ਹੁਣ ਦੇਖਦੇ ਵੀ ਗੁਰਦਾਸਪੁਰੀ ਹੈ ਔਰ ਦੂਸਰੇ ਪਾਸੇ ਫਿਰ ਕਪੂਰਥਲੀ ਹੈ। ਸੰਨੀ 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 ਆ ਕਾਲਾ ਸਿੰਘ ਵਾਲਾ ਕੋਸ਼ਿਸ਼ ਕਰਦਾ, ਉਹ ਖੁਰਦੇ ਪੈਰ। ਕਬੱਡੀ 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 ਹੈ, ਬੱਲੇ ਬੱਲੇ ਬੱਲੇ, ਚੱਕੇ ਜਾਮ ਚੱਕੇ ਜਾਮ ਹੁੰਦੇ ਹੋਏ।
ਮੇਰੇ ਮਿੱਤਰੋ, ਰਵੀ ਸ਼ੇਰ ਸਿੰਘ ਦਾ ਬੇਟਾ ਕਹਿੰਦਾ ਵੀ ਅੱਜ ਹਾਰਲੇ ਜਿੱਤ ਕੇ ਲਿਜਾਣਾ। ਉਹ ਮਸਲੇ ਇਲਾਕਿਆਂ ਦੇ ਬਣੇ ਹੋਏ ਆ, ਗੱਲ ਜ਼ਿਲ੍ਹਿਆਂ ਦੀ ਬਣੀ ਹੋਈ ਆ। ਆ ਫਰਿਆਦ ਆ ਮੇਰੇ ਮਿੱਤਰੋ, ਅੱਲਾ ਹੂ ਦਾ ਵਾਜਾ ਆਵੇ ਕੁੱਲੀ ਦੀ ਫਕੀਰ ਦੀ ਵਿੱਚੋਂ। ਫਰਿਆਦ ਦੇ ਦੋ ਜਫੇ ਗੁਰਜੀਵ ਨੰਨੜ ਜੈਲਾ ਧੂੜਕੋ ਦੇ ਮਾਨ ਜੱਟਪੁਰਾ ਕਹਿੰਦੇ ਵੀ ਆਪਾਂ ਵੱਡਾ ਪਿਆਰ ਦੇਵਾਂਗੇ। ਉਹ ਫਰਿਆਦ ਦੇ ਦੋ ਜੱਫਿਆਂ ਦੇ ਉੱਪਰ ਜਿਹੜੀ ਗੱਲ ਟਿਕਾਣੇ ਲੱਗੇਗੀ। ਇਹ ਪਰ ਕਹਿੰਦੇ ਅਸੀਂ ਗੱਲੀ ਲੱਗੇ ਤੇ ਜੋਧੇ ਨੇ ਜੋਧਾ ਫੜ ਲਿਆ, ਅਸੀਂ ਗੱਲੀ ਲੱਗੇ ਤੇ ਜੋਧੇ ਨੇ ਜੋਧਾ ਫੜ ਲਿਆ। ਚੋਪਰਾ ਜਦੋਂ ਇਧਰੋਂ ਆਖੀਦਾ ਨਾ ਕਿ ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ ਤੇ ਲੋਕ ਪੱਬਾਂ ਦੇ ਹੁੰਦੇ ਆ। ਉਹ ਕੰਮ ਕਰ ਦੱਸ ਤੇਰਾ ਕੀ ਚੋਬਰਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਉਹ ਗੱਲਾਂ ਟਿਕਾਣੇ ਲੱਗਣਗੀਆਂ ਮੇਰੇ ਮਿੱਤਰੋ। ਕਬੱਡੀ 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 ਕਬੱਡੀ। ਆਓ ਦਿਲੋਂ ਧੰਨਵਾਦ ਹੈ ਸਾਰੇ ਵੀਰਾਂ ਦਾ। ਉਸਤਾਦ ਜੀ ਬਣਾ ਦਿਓ ਗੱਲ ਮੁੰਡੇ ਦੀ।
ਯੋਧਾ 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 ਕਪੂਰਥਲੀਆ, ਇਹ ਯੋਧਾ ਹੈ ਸੁਰਖਪੁਰੀਆ। ਹਰ ਜਫੇ ਲਈ ਪੰਜ, ਹਰ ਜਫੇ ਲਈ ਪੰਜ ਹਜ਼ਾਰ। ਰਾਜੂ ਕੋਤਰਾ ਤੇ ਫਿਆਲੀ ਵਾਲਾ ਜੱਗਾ। ਅੰਬੇ ਦੀਆਂ ਤਿੰਨ ਕਬੱਡੀਆਂ। ਲਾਓ ਇਧਰੇ ਪਾਸੇ ਜੋਤਾ ਤੇ ਦੂਸਰੇ ਪਾਸੇ ਬਾਜੂ ਚੋਲਾ ਸਾਹਿਬ ਵਾਲਾ ਆ ਕਰਦਾ ਕੋਸ਼ਿਸ਼ ਟੱਕਰ ਦੀ, ਫਿਰ ਕਮਾਲ ਹੋਈ ਪਈ ਦੋ ਖਿਡਾਰੀਆਂ ਦੇ ਦਰਮਿਆਨ। ਪੰਜ ਹਜ਼ਾਰ ਦਾ ਜਫਾ ਹੋਊਗਾ ਹਰਫ ਚੀਮਾ ਤੇ ਗੁਲਾਬ ਸਿੱਧੂ ਦਾ ਪੀਤਾ ਫਗਵਾੜਾ, ਪੰਜ ਹਜ਼ਾਰ ਦਾ ਜਫਾ ਹੋਊਗਾ ਤੇ ਨਾਲ ਪਿੰਦਰੀ ਸਹਾਰਨ ਮਾਜਰਾ ਸਰਪੰਚ ਸਾਹਿਬ। ਸੋ ਧੰਨਵਾਦ ਕਰਦੇ ਹਾਂ ਲਵੀ ਧੂੜ ਲਵੀ ਧੂੜਕੋਟ, ਹਰਮਨ ਹਰਮਨ ਧੂਰਕੋਟ ਤੇ ਨਾਲ ਲੱਖਾ ਧੂਰਕੋਟ ਤੇ ਪੰਮਾ ਧੂਰਕੋਟ। ਫਰਿਆਦ ਦੇ ਤਿੰਨ ਜੱਫੇ ਇਕੱਤੀ ਸੌ ਦੇ ਹੋਣਗੇ। ਬਹੁਤ ਬਹੁਤ ਧੰਨਵਾਦ ਇਹਨਾਂ।
ਆਓ ਸਾਹਮਣੇ ਰੇਡਾਂ ਪੈਂਦੀਆਂ, ਬਾਬੇ ਤਰਸੇਮ ਸਿੰਘ ਪੜਾਲ ਨੂੰ ਮਾਣ ਹੋਇਆ ਆਪਣੇ ਪੋਤੇ ਤੇ। ਆ ਕਹਿੰਦੇ ਅਰਸ਼ ਆ, ਜਦੋਂ ਅਰਸ਼ ਦੇ ਕਹਿੰਦੇ ਦੋ ਹੋ ਗਏ ਤੇ ਨੋਨੂ ਸਿੰਘ ਕਹਿੰਦਾ ਗਿਆਰਾਂ ਹਜ਼ਾਰ ਦੇਣਾ। ਮਾਝੇ ਵਾਲੇ ਕਹਿੰਦੇ ਸਾਡਾ ਗਿਆਰਾਂ ਨਹੀਂ, ਸਾਡਾ ਤੇ ਗਿਆਰਾਂ ਹੁੰਦਾ, ਉਹ ਸਾਡਾ ਗਿਆਰਾਂ ਨਹੀਂ। ਮਾਝੇ ਵਾਲੇ ਕਹਿੰਦੇ ਸਾਡਾ ਤੇ
ਜੀ ਆਇਆਂ ਨੂੰ। ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ ਬੋਲਣ ਤੋਂ ਤੇ ਮਾਫੀ ਚਾਹੁੰਦੇ ਆ ਉਹਨਾਂ ਤੋਂ, ਸਾਰੇ ਸਾਡੇ ਸਤਿਕਾਰ ਦੇ ਯੋਗ ਨੇ। ਤਾਂ ਇਧਰਲੇ ਪਾਸੇ ਹਰਮਨ ਬੁਲਟ ਦੀ
ਹਰਮਨ ਬੁਲਟ ਕਹਿੰਦੇ, ਇਧਰ ਕਹਿੰਦੇ ਸੁੱਖੇ ਜਲਾਲ ਹੋਣੀ, ਕੁਲਵਿੰਦਰ ਜਲਾਲ ਹੋਣੀ, ਰੁਪਿੰਦਰ, ਸਾਰੇ ਵੀਰਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਦਿਲੋਂ ਦੁਆਵਾਂ ਸਭ ਲਈ ਨੇ।
ਰਾਜਾ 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 ਹਾਂ ਰਾਜਾ ਪੱਧਰੀ ਵਾਲਾ ਆ ਬੜਾ ਕਮਾਲ ਦਾ ਕਬੱਡੀ ਖੇਡ, ਦਲੇਰੀ ਨਾਲ ਖੇਡਣ ਵਾਲਾ ਖਿਡਾਰੀ ਹੈ। ਇਹ ਆਤਮ ਵਿਸ਼ਵਾਸ ਨਾਲ ਖੇਡਦਾ, ਇਹ ਠਰਮੇ ਨਾਲ ਖੇਡਦਾ, ਇਹ ਜੀਦਾਰੀ ਨਾਲ ਖੇਡਦਾ। ਆ ਮੱਖਣ ਮੱਖੀ ਦੀ ਰੇਡ ਪਈ ਹੋਈ। ਸੰਨੀ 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 ਆ ਕਾਲਾ ਸੰਘਿਆਂ ਵਾਲਾ, ਏ ਕਮਾਲ।
ਡਿਸੀਜਨ ਹੋਊਗਾ, ਮੈਚ ਬੰਦ ਕਰ ਦਈਏ ਬਾਈ।
ਯਾਰ ਫਿਰ ਤੁਸੀਂ ਏਦਾਂ ਤਾਂ ਨਾ ਕਰੋ ਯਾਰ, ਏਦਾਂ ਤਾਂ ਨਾ ਕਰੋ।
ਭਾਜੀ ਬਹੁਤ ਪੈਸੇ ਲੱਗੇ ਯਾਰ, ਪਲੀਜ਼ ਸਾਥ ਦੇ ਦਿਓ ਜੀ, ਪਲੀਜ਼ ਸਾਥ ਦੇ ਦਿਓ।
ਅਸੀਂ ਮਾਫੀ ਚਾਹੁੰਦੇ ਹਾਂ, ਸਾਡੇ ਪ੍ਰਬੰਧ ਛੋਟੇ ਪੈ ਗਏ ਯਾਰ, ਪਰ ਪਲੀਜ਼ ਯਾਰ ਏਦਾਂ ਨਾ ਕਰੋ ਯਾਰ ਮੇਰਾ ਭਰਾ ਯਾਰ, ਪਲੀਜ਼। ਮੱਖਣ ਲਈ ਜੀ ਆ ਜਾਓ ਫਿਰ ਆਹ ਸਾਹਮਣੇ।
ਪਲੀਜ਼ ਮਿਹਰਬਾਨੀ ਕਰਕੇ ਸਾਥ ਦੇ ਦਿਓ, ਤੁਹਾਡਾ ਧੰਨਵਾਦ ਹੈ। ਲਓ ਇੱਧਰ ਹਾਂ, ਫਿਰ ਦੇਖਦੇ ਨੇ ਹੁੰਦੀਆਂ ਕਮਾਲਾਂ। ਆ ਵੱਜ ਗਈ ਕੈਂਚੀ, ਜੋਤੇ ਦੀ ਰੇਡ ਪਈ ਹੋਈ ਆ, ਲੱਗਦਾ ਤਗੜਾ ਜਫਾ ਕਿ ਨਹੀਂ? ਪੱਤਰੀ ਵਾਲਾ ਰਾਜਾ ਕੋਸ਼ਿਸ਼ ਕਰਦਾ ਹੈ। ਕਮਾ ਕਮਾ ਆਓ ਪੁੱਤ ਬਰਾੜਾਂ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ, ਤੇ ਸੁਰ ਸਿੰਘ ਵਾਲਾ ਅੰਬਾ ਤੇ ਅਮਰੀਕ ਜੀ।
ਅੰਬਾ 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 ਅੰਬਾ, ਅੰਬੇ ਦੀ ਰੇਡ, ਸਨੀ ਦਾ ਜੱਫਾ। ਅੰਬੇ ਦੀ ਰੇਡ ਤੇ ਸਨੀ ਹੈ, ਆਦਮਵਾਲ ਵੀ ਪ੍ਰਸਿੱਧ, ਪਰ ਇਹਦਾ ਕਾਲੇ ਸੰਗੇ ਪਿੰਡ ਹੈ।
ਓ ਯਾਰ ਤੇ ਕਬੱਡੀ ਦੇ ਕੱਪ, ਪਰ ਆਪ ਦੇਖਦੇ ਵੀ ਆਖਰੀ ਪਲਾਂ ਦੇ ਵਿੱਚ ਖੇਡਿਆ ਜਾ ਰਿਹਾ ਮੈਚ। ਮਹਿਮਦ ਵਾਲੀਆ ਫਿਰ ਕਪੂਰਥਲੀਆ ਆਪਣੇ ਅੰਦਾਜ਼ ਦੇ ਨਾਲ ਆ। ਪ੍ਰੀਤ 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 ਪ੍ਰੀਤ।
ਬੱਲੇ ਬੱਲੇ ਹੋ ਗਈ, ਸੱਚੇ ਪਾਤਸ਼ਾਹ ਦੀ ਮਿਹਰ। ਆਓ ਸਾਹਮਣੇ ਫਾਈਨਲ, ਹਾਰਲੇ ਕਿੱਧਰ ਨੂੰ ਜਾਂਦੇ ਐ, ਹਾਰਲੇ ਕਿੱਧਰ ਨੂੰ ਜਾਂਦੇ ਐ, ਸਮੇਂ ਦੀ ਗੱਲ ਹੋਣੀ ਮੇਰੇ ਮਿੱਤਰੋ। ਅੰਬੇ ਦੀ ਰੇਡ, ਲੱਲੀਆਂ ਵਾਲਾ ਬਿੱਲੀ ਅੱਜ
ਉਹ ਡਾਂਗ ਵਰਨੀ ਆ, ਡਾਂਗ, ਪੁਲਿਸ ਦੀ ਡਾਂਗ। ਇਧਰਲੇ ਪਾਸੇ ਅੰਬਾ ਤੇ ਬਿੱਲੀ, ਅੰਬਾ ਤੇ ਬਿੱਲੀ, ਅੰਬਾ ਤੇ ਬਿੱਲੀ ਹੋ
ਬਿੱਲੀ।
ਹਾਏ।
ਕਮਾਲ ਕਮਾਲ, ਹੁਣ ਆਈ ਜਾਓ ਗਰਾਊਂਡ।